PEHLI AWAAZ LIVE ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਕਪਿਲ ਕਤਿਆਲ। ਦੋਸਤੋ, ਹੁਣ ਜਿਹੜੇ ਨਗਰ ਕੌਂਸਲ ਦੀ ਚੋਣਾਂ ਨੂੰ ਚੰਦ ਹੀ ਦਿਨ ਬਾਕੀ ਨੇ, ਤਾਂ ਹਰ ਵਾਰਡ ਦੇ ਜਿਹੜੇ ਉਮੀਦਵਾਰ ਜਿਹੜੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਜਿਹੜੇ ਐਲਾਨੇ ਗਏ ਨੇ, ਤਾਂ ਉਹਨਾਂ ਦੇ ਉਮੀਦਵਾਰਾਂ ਦੀ ਜਿਹੜੀ ਉਮੀਦ ਹੈ ਉਹ ਹੁਣ ਤੁਹਾਡੇ ਉੱਪਰ ਹੀ ਟਿਕੀ ਹੋਈ ਹੈ। ਜਿਹੜੀ ਉਮੀਦਵਾਰਾਂ ਦੀ ਕਿਸਮਤ ਦੀ ਚਾਬੀ ਹੁਣ ਤੁਹਾਡੇ ਹੱਥ ਹੀ ਹੈ। ਸੋ ਗੱਲਬਾਤ ਕਰਾਂਗੇ ਅੱਜ ਵਾਰਡ ਨੰਬਰ ਪੰਜ ਦੇ ਵਿੱਚ ਅਸੀਂ ਲੱਖਵਿੰਦਰ ਜੀ, ਕੀ ਕਹਿਣਾ ਚਾਹੋਗੇ ਕਿ ਹੁਣ ਜਿਸ ਤਰ੍ਹਾਂ ਤੁਸੀਂ ਵਾਰਡ ਨੰਬਰ ਪੰਜ ਦੇ ਵਿੱਚ ਡੋਰ ਟੂ ਡੋਰ ਕਰ ਰਹੇ ਹੋ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਤੁਹਾਨੂੰ ਇਸ ਵਾਰਡ ਦੇ ਲੋਕਾਂ ਵੱਲੋਂ?
ਭਾਜੀ, ਬਹੁਤ ਕਿਰਪਾ ਪਰਮਾਤਮਾ ਦੀ ਹੋ ਰਹੀ ਹੈ, ਮੇਰੇ ਆਪਣੇ ਪਰਿਵਾਰਾਂ ਦੀ ਹੋ ਰਹੀ ਹੈ।
ਹੈਲੋ, ਹਾਂਜੀ ਵੀਰ ਜੀ, ਕਿੱਥੇ ਹੋ?
ਬਹੁਤ ਬਹੁਤ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਜਿੱਦਾਂ ਮੇਰਾ ਸਾਥ ਦੇ ਰਹੇ ਹੋ।
ਅੱਛਾ ਅੱਛਾ, ਵਾਰਡ ਡੋਰ ਟੂ ਡੋਰ ਕਰ ਰਹੇ ਅੱਠ ਨੰਬਰ 'ਚ।
ਮੇਰੇ ਮੋਢਿਆਂ ਤੇ ਭਾਰ, ਮੇਰੇ ਆਪਣੇ ਪਰਿਵਾਰ ਜਿੱਦਾਂ ਸਾਥ ਦੇ ਰਿਹਾ, ਮੇਰੇ ਮੋਢਿਆਂ ਤੇ ਭਾਰ ਵੱਧ ਗਿਆ।
ਮੈਂ ਫਿਰ ਤੁਹਾਨੂੰ ਥੋੜ੍ਹੀ ਦੇਰ ਦੱਸ ਦਿੰਦਾ ਭਾਜੀ, ਲੱਕੀ ਭਾਜੀ ਬਾਈਟ ਦੇ ਰਹੇ ਸੀ ਟੇਬਲ 'ਤੇ, ਤੁਹਾਨੂੰ ਥੋੜ੍ਹੀ ਦੇਰ ਦੱਸ ਦਿੰਦਾ।
ਤੇ ਜਿੱਦਾਂ ਮੈਂ ਦੋ ਢਾਈ ਸਾਲ ਵਾਰਡ ਦੇ ਵਿੱਚ ਲਗਾਤਾਰ ਕੰਮ ਕੀਤਾ ਹੈ, ਵੈਸੇ ਤੇਰਾਂ ਚੌਦਾਂ ਸਾਲ ਹੋ ਗਿਆ ਲਗਾਤਾਰ ਸਮਾਜ ਸੇਵਾ ਕਰਦੇ ਨੂੰ, ਦੋ ਢਾਈ ਸਾਲ ਤੋਂ ਵਾਰਡ ਦੇ ਵਿੱਚ ਐਕਟਿਵ ਆ। ਜਿੱਦਾਂ ਕੰਮ ਹੁਣ ਤੱਕ ਕੀਤਾ, ਇਹਦੇ ਨਾਲੋਂ ਵੀ ਮੈਂ ਸਾਰਿਆਂ ਨੂੰ ਪ੍ਰੋਮਿਸ ਕਰਦਾ ਸਾਰਿਆਂ ਨੂੰ ਵੀ ਇਹਦੇ ਨਾਲੋਂ ਵੀ ਡਬਲ ਕੰਮ ਕੀਤਾ।
ਕਿਸ ਤਰ੍ਹਾਂ ਦੀ ਸਰਵਿਸ ਤੁਸੀਂ ਮੁਹੱਈਆ ਕਰਵਾਓਗੇ, ਜਿਸ ਤਰ੍ਹਾਂ ਕਿ ਜਿਹੜੇ ਵਾਰਡ ਦੇ ਲੋਕ ਨੇ ਸੀਟ ਜਿੱਤ ਕੇ ਤੁਹਾਡੀ ਝੋਲੀ 'ਚ?
ਭਾਜੀ, ਜਿਹੜੀ ਸੀਵਰੇਜ ਦੀ, ਪਾਣੀ ਦੀ, ਸਫਾਈ ਦੀ ਸਮੱਸਿਆ, ਲਗਾਤਾਰ ਮੈਂ ਪ੍ਰੋਪਰ ਉਹਨਾਂ ਤੇ ਧਿਆਨ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਵੀ ਪੂਰੇ ਵਾਰਡ ਦੇ ਵਿੱਚ ਕਿਤੇ ਕੋਈ ਮੇਜਰ ਸੀਵਰੇਜ ਪਾਣੀ ਦੀ ਸਫਾਈ ਦੀ ਦਿੱਕਤ ਨਹੀਂ।
ਹੈਲੋ ਹੈਲੋ, ਪਵਨ ਭਾਈ, ਸਤਿ ਸ਼੍ਰੀ ਅਕਾਲ।
ਕੋਈ ਅੱਜ ਆ ਗਈ ਹੈ, ਕੱਲ੍ਹ ਨੂੰ ਠੀਕ ਹੋ ਜੂਗੀ, ਇਹ ਨਾਰਮਲ ਚੀਜ਼ ਹੈ।
ਬਸ ਵਧੀਆ ਜੀ। ਭਾਜੀ ਨਾ ਬਾਈਟ ਦੇ ਰਹੇ ਆ, ਤਾਂ ਮੈਂ ਥੋੜ੍ਹੀ ਦੇਰ ਬਾਅਦ ਕਰ ਲਾਂ ਫਿਰ।
ਕੋਈ ਮੇਜਰ ਨਹੀਂ ਤੁਸੀਂ ਕਹਿ ਸਕਦੇ ਵੀ ਇੱਥੇ ਪੰਜ ਦਿਨ ਹੋ ਗਿਆ ਜਾਂ ਸੱਤ ਦਿਨ ਹੋ ਗਏ ਪਾਣੀ, ਇਹੋ ਜਿਹਾ ਕੁਛ ਨਹੀਂ ਹੈ। ਲਗਾਤਾਰ ਇਹਨਾਂ ਚੀਜ਼ਾਂ ਤੇ ਵਰਕ ਹੋ ਰਿਹਾ। ਉਹ ਜਿਹੜੀਆਂ ਮੇਨ ਚੀਜ਼ਾਂ ਕੈਲਾਸ਼ ਨਗਰ ਕੱਟ ਦਾ ਸੀ ਪ੍ਰੋਸੈਸ ਪਾਇਆ ਹੋਇਆ ਸੀਗਾ ਛੇ ਮਹੀਨੇ ਸਾਲ ਤੋਂ, ਉਹ ਪਾਸ ਹੋ ਗਿਆ ਹੈ।
ਚਾਰ ਚਲ ਗਿਆ,
ਉਮੀਦ ਹੈ ਡੇਢ ਦੋ ਮਹੀਨੇ ਤੱਕ ਚਾਲੂ ਹੋ ਜਾਊਗਾ।
ਗਲਤ ਹੋ ਗਿਆ ਸਾਰਾ ਕੰਮ ਵੀ।
ਅੱਗੇ ਅਸੀਂ ਇੱਕ ਸਾਡਾ ਪਾਰਕ ਦਾ ਕਨਸੈਪਟ ਹੈ, ਵਾਰਡ ਦੇ ਵਿੱਚ ਪਾਰਕ ਨਹੀਂ ਹੈ, ਪਾਰਕ ਲੈ ਕੇ ਆਵਾਂਗੇ, ਮੁਹੱਲਾ ਕਲੀਨਿਕ ਲੈ ਕੇ ਆਵਾਂਗੇ। ਮੁਹੱਲਾ ਕਲੀਨਿਕ ਦਾ ਪ੍ਰੋਸੈਸ ਵੈਸੇ ਮੈਂ ਛੇ ਮਹੀਨੇ ਪਹਿਲਾਂ ਪਾਇਆ ਸੀਗਾ, ਛੇ ਅੱਠ ਮਹੀਨੇ ਸਾਲ ਪਹਿਲਾਂ, ਬਟ ਉਹ ਕਿਸੇ ਕਾਰਨਾਂ ਕਰਕੇ ਰੁਕ ਗਿਆ।
ਦੇਖ ਲੈਂਦੇ ਭਾਜੀ, ਮੈਂ ਕਰਦਾ ਫਿਰ ਤੁਹਾਨੂੰ ਥੋੜ੍ਹੀ ਦੇਰ 'ਚ।
ਦੁਬਾਰਾ ਉਹ ਪਾ ਕੇ, ਉਹ ਸਰਕਾਰੀ ਸਕੂਲ ਆ ਸਾਡਾ ਬੜਾ ਕੰਜਸਟਡ ਹੈ, ਉਹਦੇ ਲਈ ਅੱਗੇ ਮਤਲਬ ਜਿਹੜੇ ਵੀ ਕੰਮ ਕੋਈ ਹੋਰ ਪੈਂਡਿੰਗ ਹੈ, ਉਹ ਮਤਲਬ ਦੋ ਚਾਰ ਛੇ ਮਹੀਨੇ ਦੇ ਵਿੱਚ ਉਹ ਕੰਪਲੀਟ ਕੀਤੇ ਜਾਣਗੇ। ਤੇ ਇੱਕ ਹੋਰ ਜਿਹੜੇ ਕੰਮ ਪੈਂਡਿੰਗ ਸੀਗੇ, ਇੱਕ ਸੀਵਰੇਜ ਦੇ ਪਾਈਪ ਛੋਟੇ ਸੀਗੇ ਵਿਸ਼ਾਲ ਕਲੋਨੀ ਦਸ ਇੰਚੀ ਸੀਗੇ, ਸੋਲਾਂ ਇੰਚੀ ਸ਼ੁਰੂ ਕਰਤੇ ਹੈ। ਨੰਦਾ ਕਲੋਨੀ ਦੇ ਵਿੱਚ ਪਾਈਪ ਪੈਣ ਵਾਲੇ ਸੀ ਪਾਣੀ ਦੇ, ਪਾਣੀ ਦੇ ਪਾਈਪ ਨਹੀਂ ਸੀ ਅੱਜ ਤੱਕ ਪਏ, ਉਹਨਾਂ ਦਾ ਮੂਰਤ ਕੀਤਾ ਕਰਤਾ ਕਰਤਾ ਦਸ ਕੁ ਦਿਨ ਪਹਿਲਾਂ, ਉਹ ਪੈਣੇ ਸ਼ੁਰੂ ਹੈ। ਗਲੀਆਂ ਪੈਂਡਿੰਗ ਸੀਗੀਆਂ ਨੰਦਾ ਕਲੋਨੀ ਦੀਆਂ ਤੇ ਨਿਊ ਨੰਦਾ ਕਲੋਨੀ ਦੀਆਂ, ਮੰਗਲਦੀਪ ਕਲੋਨੀ ਦੀਆਂ, ਉਹ ਵੀ ਬਣਾਉਣੀਆਂ ਚਾਲੂ ਕਰਤੀਆਂ। ਬਾਕੀ ਹੋਰ ਵੀ ਆ ਜਿਹੜੇ ਮੈਂ ਤੁਹਾਨੂੰ ਇੱਕ ਦੋ ਕੰਮ ਜਿਹੜੇ ਦੱਸਿਆ, ਜਿਵੇਂ ਪਾਰਕ ਹੋ ਗਿਆ ਜਾਂ ਮੁਹੱਲਾ ਕਲੀਨਿਕ ਹੋ ਗਿਆ, ਇਹ ਅਸੀਂ ਇਲੈਕਸ਼ਨ ਤੋਂ ਬਾਅਦ ਚਾਲੂ ਕਰਾਂਗੇ।
ਇੱਕ ਲੱਕੀ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਪਿਛਲੇ ਦੋ ਢਾਈ ਸਾਲਾਂ ਤੁਸੀਂ ਇਸ ਵਾਰਡ ਦੀ ਸੇਵਾ ਕਰ ਰਹੇ ਹੋ ਲੋਕਾਂ ਦੀ, ਤੇ ਹੋਰ ਤੁਸੀਂ ਦੱਸ ਰਹੇ ਹੋ ਮੁਹੱਲਾ ਕਲੀਨਿਕ ਵੀ ਲੈ ਕੇ ਆ ਰਹੇ, ਪਾਰਕ ਵਗੈਰਾ ਲੈ ਕੇ ਆ ਰਹੇ, ਲੇਕਿਨ ਉਹਨਾਂ ਮਹਿਲਾਵਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਮਹਿਲਾਵਾਂ ਦੇ ਵਿੱਚ ਜਿਹੜਾ ਕਿ ਨਾਰਾਜ਼ਗੀ ਦੇਖਣ ਨੂੰ ਮਿਲਦੀ ਹਜ਼ਾਰ ਰੁਪਏ ਨੂੰ ਲੈ ਕੇ ਸੀਐਮ
ਨਹੀਂ, ਕੋਈ ਨਾਰਾਜ਼ਗੀ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ ਨਾਰਾਜ਼ਗੀ। ਜਿੱਥੇ ਮਰਜ਼ੀ ਚੱਲ ਜਾਓ ਤੁਸੀਂ ਪੂਰੇ ਵਾਰਡ ਦੇ ਵਿੱਚ, ਜਿੱਥੇ ਮਰਜ਼ੀ ਚੱਲ ਜਾਓ, ਇੱਕ ਹਜ਼ਾਰ ਦੀ ਜਗ੍ਹਾ ਹੈ, ਅਸੀਂ ਹਰੇਕ ਪਰਿਵਾਰ ਨੂੰ ਤਿੰਨ ਚਾਰ ਹਜ਼ਾਰ ਦੇ ਚੁੱਕੇ ਹਾਂ। ਛੇ ਸੌ ਯੂਨਿਟ ਜਿਹੜੀ ਫ੍ਰੀ ਹੈ ਸਰਕਾਰ ਵੱਲੋਂ, ਮੈਂ ਦੱਸ ਰਿਹਾ ਮੈਂ ਦੱਸ ਰਿਹਾ ਸਰ, ਮੈਂ ਦੱਸ ਰਿਹਾ ਜੀ, ਮੈਂ ਦੱਸ ਰਿਹਾ,
ਨਹੀਂ, ਬਿਜਲੀ ਦੀ ਗੱਲ ਨਹੀਂ, ਜਿਸ ਤਰ੍ਹਾਂ ਹਾਂਜੀ
ਹੈਲੋ, ਇਸ਼ੂ ਜੀ, ਅਹ ਲੱਕੀ ਭਾਈ ਨਾ ਬਾਈਟ ਦੇ ਰਿਹਾ, ਤੁਹਾਨੂੰ ਥੋੜ੍ਹੀ ਦੇਰ ਚ ਕਰ ਲਿਓ।
ਛੇ ਸੌ ਯੂਨਿਟ ਫ੍ਰੀ ਬਿਜਲੀ ਜੁਲਾਈ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਸ਼ੁਰੂ ਕਰਤੀ ਸੀ। ਮਾਰਚ ਦੋ ਹਜ਼ਾਰ ਬਾਈ ਸਰਕਾਰ ਬਣੀ ਸੀ, ਜੁਲਾਈ ਦੋ ਹਜ਼ਾਰ ਬਾਈ 'ਚ ਛੇ ਸੌ ਯੂਨਿਟ ਫ੍ਰੀ ਬਿਜਲੀ ਸ਼ੁਰੂ ਕਰਤੀ ਸੀ।
ਅੱਠ ਨੰਬਰ, ਅੱਠ ਨੰਬਰ ਗਲੀ ਚ ਆ ਜਾਓ ਗਗਨਦੀਪ ਦੀ। ਜੀ।
ਹਰੇਕ ਪਰਿਵਾਰ ਦਾ ਅਸੀਂ ਤਿੰਨ ਚਾਰ ਹਜ਼ਾਰ ਰੁਪਇਆ ਬਚਣਾ ਉੱਥੋਂ ਹੀ ਸ਼ੁਰੂ ਹੋ ਗਿਆ ਸੀ। ਜਿਹੜੀ ਰਹੀ ਗੱਲ ਇੱਕ ਹਜ਼ਾਰ ਰੁਪਏ ਦੀ, ਉਹ ਉਮੀਦ ਹੈ ਵੀ ਇਹ ਮਾਰਚ ਦੇ ਵਿੱਚ ਜਿਹੜਾ ਬਜਟ ਪਾਸ ਹੋਣਾ ਹੈ, ਇਹਦੇ ਵਿੱਚ ਇੱਕ ਹਜ਼ਾਰ ਵੀ ਚਾਲੂ ਹੋਊਗਾ, ਗਿਆਰਾਂ ਸੌ ਮਿਲੂਗਾ, ਹਜ਼ਾਰ ਨਹੀਂ ਮਿਲੂਗਾ।
ਅੱਛਾ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਤੁਹਾਡੇ ਵਾਰਡ ਦੇ ਵਿੱਚ ਜਿਹੜਾ ਕਈ ਅਕਾਲੀ ਦਲ ਜਾਂ ਫਿਰ ਭਾਜਪਾ ਵੱਲੋਂ ਜਿਹੜੇ ਉਮੀਦਵਾਰ ਨਹੀਂ ਉਤਾਰੇ ਗਏ, ਕਿਸ ਤਰ੍ਹਾਂ ਦਾ ਮੁਕਾਬਲਾ ਤੁਹਾਡਾ ਜਿਹੜਾ ਕਿ ਕਾਂਗਰਸ ਪਾਰਟੀ ਦੇ ਜਿਹੜਾ ਉਮੀਦਵਾਰ ਸਾਹਮਣੇ ਜੀ?
ਜੀ ਜੀ ਕੋ- ਕੋਈ ਮੁਕਾਬਲਾ ਨਹੀਂ ਹੈ ਭਾਜੀ, ਤੁਸੀਂ ਫਿਰ ਕੇ ਆਪ ਦੇਖ ਲਓ। ਮੈਂ ਵੈਸੇ ਇਹੋ ਜਿਹੀ ਗੱਲ ਕਹਿੰਦਾ ਨਹੀਂ ਹੁੰਦਾ, ਪਰ ਇਹ ਮਾਹੌਲ ਮਾਲਕ ਦੀ ਕਿਰਪਾ ਨਾਲ ਇੱਦਾਂ ਦਾ ਬਣਿਆ ਹੋਇਆ, ਕੋਈ ਮੁਕਾਬਲਾ ਨਹੀਂ। ਜਿਹੜੇ ਤੁਸੀਂ ਅਕਾਲੀ ਦਲ ਦੀ, ਬੀਜੇਪੀ ਦੀ ਗੱਲ ਕੀਤੀ ਹੈ, ਸਾਰੇ ਮੇਰੇ ਭਰਾ ਹੈ, ਮੇਰੇ ਸਾਥੀ ਹੈ ਔਰ ਮੇਰੇ ਨਾਲ ਨਾਲ ਤੁਰੇ ਆ ਸਾਰੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਾਰੀ ਉਮਰ ਇਹ ਚੀਜ਼ ਇੱਥੇ ਦਿਲ 'ਚ ਰਹੂਗੀ, ਸਾਰਿਆਂ ਦੀ ਦਿਲੋਂ ਸੇਵਾ ਕਰਨੀ।
ਮਤਲਬ ਪੂਰੀ ਤੁਹਾਨੂੰ ਵਿਸ਼ਵਾਸ ਹੈ ਕਿ ਜਿਹੜੇ ਵਾਰਡ ਨੰਬਰ ਪੰਜ ਦੇ ਜਿਹੜੇ ਲੋਕ ਨੇ ਉਹ ਸੀਟ ਜਿੱਤ ਕੇ ਤੁਹਾਡੀ ਝੋਲੀ 'ਚ ਪਾਉਣਗੇ?
ਪਰ ਪਰਮਾਤਮਾ ਦੀ ਕਿਰਪਾ ਭਾਜੀ ਸੌ ਪਰਸੈਂਟ ਹੋਊਗੀ। ਮੈਨੂੰ ਰੱਬ ਤੇ ਬਹੁਤ ਵਿਸ਼ਵਾਸ ਹੈ, ਰੱਬ ਨੂੰ ਮੰਨਣ ਵਾਲਾ ਬੰਦਾ ਮੈਂ, ਬਹੁਤ ਵਿਸ਼ਵਾਸ ਹੈ, ਬਹੁਤ ਬਹੁਤ ਕਿਰਪਾ ਹੋਊਗੀ, ਤੁਹਾਨੂੰ ਦੱਸਦਾ।
ਜਿੱਤਣ ਤੋਂ ਬਾਅਦ ਤੁਸੀਂ ਜਿਸ ਤਰ੍ਹਾਂ ਕਿ ਸਭ ਤੋਂ ਪਹਿਲੇ ਕੀ ਕਰੋਗੇ ਤੁਸੀਂ ਵਾਰਡ ਦੇ ਵਿੱਚ?
ਸਭ ਤੋਂ ਪਹਿਲਾਂ ਮੇਰੇ ਪਾਰਕ ਵਾਲਾ ਕੰਮ ਜਿਹੜਾ ਮੈਂ ਤੁਹਾਨੂੰ ਦੱਸਿਆ ਨਾ, ਅੱਜ ਤੱਕ ਪਾਰਕ ਨਹੀਂ ਬਣੀ। ਮੇਰੀ ਕੋਸ਼ਿਸ਼ ਹੈ ਵੀ ਮਾਲਕ ਦੀ ਕਿਰਪਾ ਹੋਊਗੀ ਤਾਂ ਜਨਵਰੀ ਦੇ ਵਿੱਚ ਪਾਰਕ ਦਾ ਆਪਾਂ ਕੰਮ ਚਾਲੂ ਕਰਾਂਗੇ।
ਸੋ ਇਸ ਸਾਡੇ ਨਾਲ ਜਿਹੜੇ ਵਾਰਡ ਨੰਬਰ ਪੰਜ ਦੇ ਉਮੀਦਵਾਰ ਲੱਕੀ ਚੌਧਰੀ, ਜਿਨ੍ਹਾਂ ਦਾ ਕਹਿਣਾ ਕਿ ਸਭ ਤੋਂ ਪਹਿਲੇ ਜਿਹੜਾ ਕਿ ਅਸੀਂ ਜਿੱਤਣ ਤੋਂ ਬਾਅਦ ਜਿਹੜੇ ਪਾਰਕ ਤੇ ਹੋਰ ਵੀ ਜਿਹੜੀ ਸੀਵਰੇਜ ਜਾਂ ਜਿਹੜੀ ਵੀ ਪਾਣੀ ਦੀ ਸਮੱਸਿਆ ਦੂਰ ਕਰਾਂਗੇ। ਦੋ ਢਾਈ ਸਾਲ ਤੋਂ ਸੇਵਾ ਕਰਦੇ ਆ ਰਹੇ ਤੇ ਅੱਗੇ ਵੀ ਸੇਵਾ ਕਰਦੇ ਰਹਾਂਗੇ। ਹੋਰ ਵੀ ਵਧੇਰੇ ਅਪਡੇਟ ਲਈ ਜੁੜੇ ਰਹੋ ਸਾਡੇ ਚੈਨਲ ਪਹਿਲੀ ਆਵਾਜ਼ ਦੇ ਪਹਿਲੀ ਆਵਾਜ਼ ਲਾਈਵ ਦੇ ਨਾਲ। ਮੈਂ ਕਪਿਲ ਕਤਿਆਲ।